ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਹੈ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਮੁੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਚੀਜ਼ਾਂ ਵੰਡੇ?
ਹਾਂਜੀ ਭਾਜੀ, ਦਸ ਟਰੈਕਟਰ, ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।
ਟਰੈਕਟਰ ਕਿੰਨੇ ਦਿੱਤੇ ਗਏ ਇੱਥੇ? ਦਸ।
ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਹੈ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਮੁੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਚੀਜ਼ਾਂ ਵੰਡੇ?
ਹਾਂਜੀ ਭਾਜੀ, ਦਸ ਟਰੈਕਟਰ, ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।
ਟਰੈਕਟਰ ਕਿੰਨੇ ਦਿੱਤੇ ਗਏ ਇੱਥੇ? ਦਸ।
ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਹੈ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਮੁੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਚੀਜ਼ਾਂ ਵੰਡੇ?
ਹਾਂਜੀ ਭਾਜੀ, ਦਸ ਟਰੈਕਟਰ, ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।
ਟਰੈਕਟਰ ਕਿੰਨੇ ਦਿੱਤੇ ਗਏ ਇੱਥੇ? ਦਸ।
ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਹੈ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਮੁੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਚੀਜ਼ਾਂ ਵੰਡੇ?
ਹਾਂਜੀ ਭਾਜੀ, ਦਸ ਟਰੈਕਟਰ, ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।
ਟਰੈਕਟਰ ਕਿੰਨੇ ਦਿੱਤੇ ਗਏ ਇੱਥੇ? ਦਸ।
ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਹੈ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਪਰਵਾਹ ਪਰੂ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ, ਠੀਕ ਆ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਹੀ- ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਅ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।
ਸਾਰਾ ਟਰੈਕਟਰ ਦਸ ਵੰਡੇ ਨੇ, ਇਸ ਤੋਂ ਇਲਾਵਾ ਹੋਰ ਵੀ ਕਿਤੇ ਚੀਜ਼ਾਂ ਵੰਡੇ?
ਹਾਂਜੀ।
ਟਰੈਕਟਰ ਕਿੰਨੇ ਦਿੱਤੇ ਗਏ ਇੱਥੇ? ਦਸ।
ਭਾਜੀ, ਦਸ ਟਰੈਕਟਰ ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ ਦਸ ਦਸ ਦਿਨਾਂ ਬਾਅਦ ਆਉਂਦੇ ਰਵਾਂਗੇ।